ਤੇ ਬਾਕੀ ਵੱਡੀ ਵੁੱਡੀ ਬਹੁਤ ਆ, ਤੁਸੀਂ ਦੇਖ ਸਕਦੇ ਹੋ, ਵੇਲ ਬਹੁਤ ਆ, ਕੱਦ ਵੀ ਚੰਗਾ ਤੇ ਢਾਂਚਾ ਵੀ ਖੁੱਲਾ ਡੁੱਲਾ ਹੈਗਾ, ਪੂਰੀ ਮਜ਼ਬੂਤ ਢਾਂਚੇ ਦੀ ਗਾਂ ਗੀ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਾਕੀ ਅਡਰ ਦੇਖ ਸਕਦੇ ਹੋ, ਬੰਦ ਹਵਾਨੇ ਦੇ ਵਿੱਚ ਹੈਗੀ, ਅਡਰ ਬਹੁਤ ਜ਼ਿਆਦਾ ਸੋਹਣਾ ਹੈਗਾ।
ਇਹ ਬਾਈ ਜੀ ਗਿਰਲੈਂਡੋ ਗਾਂ।
ਹਾਂਜੀ।
ਦੂਜਾ ਸੂਆ ਸੂਈ ਆ।
ਠੀਕ ਆ।
ਪਹਿਲੇ ਸੂਏ ਦਾ ਰਿਕਾਰਡ ਜਿਹੜਾ ਮਾਲਕਾਂ ਦੇ ਦੱਸਣ ਮੁਤਾਬਕ 22 ਤੋਂ 23 ਲੀਟਰ ਰਿਹਾ।
ਪਹਿਲੇ ਸੂਏ 22 ਤੋਂ 23 ਲੀਟਰ ਦਿੱਤਾ ਹੈ।
ਹਾਂਜੀ।
ਤੇ ਇਹਦਾ ਆਪਾਂ ਕਿੰਨਾ ਮੁੱਲ ਰੱਖਦੇ ਆ?
ਇਹਦਾ ਮੁੱਲ 40,000 ਹੈ ਜੀ।
ਅੱਛਾ, ਇਹਦਾ ਮੁੱਲ 40,000 ਆ।
ਹਾਂਜੀ।
ਠੀਕ ਆ, ਮੌਕੇ ਤੇ ਹੋ ਜੂ ਮਾਨਤਾਨ ਹਨਾ?
ਮਾਨਤਾਨ ਹੋ ਜੂ, ਹਾਂਜੀ।
ਠੀਕ ਆ, ਖੋਲ ਲੈ ਇਹਨੂੰ ਵੀ।
ਜਰਸੀ।
ਪ੍ਰਿੰਟ ਬਹੁਤ ਸੋਹਣਾ ਇਹਦਾ ਤੇ ਬਾਡੀ ਬਣਤਰ ਦੀ ਵੀ ਚੰਗੀ ਆ ਪੂਰੀ, ਕੋਈ ਲਿੱਸੀ ਨਹੀਂ ਹੈਗੀ ਗੀ, ਵਧੀਆ ਸੰਭੀ ਵੀ ਆ। ਦੇਖ ਸਕਦੇ ਹੋ ਤੁਸੀਂ, ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ। ਵੇਲ ਵੀ ਬਹੁਤ ਆ ਗਈ ਇਹਦੀ ਤੇ ਬਾਕੀ ਥਣ ਬਹੁਤ ਚੰਗੇ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਚੰਗੇ। ਠੀਕ ਹੈ।
ਗਰਮੀ ਰਹਿਤ ਹੈ।
ਗਰਮੀ ਨਹੀਂ ਮੰਨਦੀ ਹੈ ਨਾ?
ਗਰਮੀ ਨਹੀਂ ਮੰਨਦੀ, ਦੁੱਧ ਇਹਦਾ ਮੱਝਾਂ ਵਰਗਾ।
ਦੁੱਧ ਮੱਝਾਂ ਵਰਗਾ, ਫੈਟ ਚੰਗੀ ਆਉਣੀ ਆ ਪੂਰੀ, ਹੈ ਨਾ?
ਫੈਟ ਚੰਗੀ ਆਊਗੀ। ਇਹ ਕੱਲ ਸੂਈ ਆ ਸ਼ਾਮ ਨੂੰ। ਤਸੱਲੀ ਕਿਸੇ ਨੇ ਵੀ ਕਰਨੀ ਹੈ, ਜੇਰ ਦੀ ਵੀਡੀਓ ਫੋਟੋ ਸਾਰਾ ਕੁਝ ਹੁੰਦਾ ਹੈ, A to Z complete ਹੈ।
ਠੀਕ ਆ। ਠੀਕ ਆ, ਜੇਰ ਜੂਰ ਕੰਪਲੀਟ ਆ।
ਹਾਂਜੀ।
ਠੀਕ ਆ। ਤੇ ਬਾਕੀ ਸਾਂਭੀ ਵੀ ਇਹ ਵੀ ਚੰਗੀ ਆ ਤੇ ਥਣ ਚੰਗੇ ਆ ਇਹਦੇ ਵੀ, ਮੁੱਠੀ ਦੀ ਚਵਾਈ ਵਾਲੇ ਥਣ ਆ ਇਹਦੇ ਵੀ ਬਹੁਤ ਵਧੀਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਦਬੜੀ ਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ ਗਾ। ਤੇ ਸਾਹਮਣੇ ਤੁਸੀਂ ਗਾਵਾਂ ਦੇਖ ਰਹੇ ਹੋ, ਇਹ ਤਿੰਨ ਗਾਵਾਂ ਵਿਕਾਊ ਆ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ ਜਿਹੜੀ ਵਿਚਾਲੇ ਖੜੀ ਹੈਗੀ ਤੇ ਦੋਵਾਂ ਦਾ ਦੁੱਧ ਤਿਆਰ ਹੈਗਾ। ਇੱਕ ਨੂੰ ਹੋ ਗਏ 10-11 ਦਿਨ ਸੂਈ ਨੂੰ, ਦੂਜੀ ਨੂੰ ਤਕਰੀਬਨ 20-21 ਦਿਨ ਸੂਈ ਨੂੰ ਹੋ ਗਏ ਆ। ਤੇ ਕੱਲੀ ਕੱਲੀ ਤੁਹਾਨੂੰ ਗਾਂ ਦੀ ਆਪਾਂ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਦੋ ਗਾਵਾਂ ਦਾ ਦੁੱਧ ਤਕਰੀਬਨ ਤਿਆਰ ਹੈਗਾ ਤੇ ਉਹ ਤੁਸੀਂ ਆਪਦੀ ਤਸੱਲੀ ਫੁੱਲ ਕਰ ਸਕਦੇ ਹੋਗੇ। ਤੇ ਬਾਕੀ ਹਰ ਪੱਖ ਤੋਂ ਤੁਹਾਨੂੰ ਆਪਾਂ ਜਾਣਕਾਰੀ ਲੈ ਕੇ ਦੇ ਦਾਂਗੇ ਸਾਰੀ ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈਗੀ। ਤੇ ਆਜੋ, ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਆ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ।
ਪਿੰਡ ਦਬੜੀ ਖਾਨਾ।
ਠੀਕ ਹੈ।
ਡਿਸਟ੍ਰਿਕਟ ਫਰੀਦਕੋਟ ਹੈ, ਤਹਿਸੀਲ ਜੈਤੋ।
ਤਹਿਸੀਲ ਜੈਤੋ। ਤੇ ਆਪਣੇ
ਹਾਂਜੀ, ਨੇੜੇ ਆਪਾਂ ਨੂੰ ਪੈ ਜਾਂਦਾ ਹੈ ਬਾਜਾਖਾਨਾ 6 ਕਿਲੋਮੀਟਰ।
ਬਾਜਾਖਾਨਾ ਨੇੜੇ ਆ।
ਹਾਂਜੀ, ਜੈਤੋ 8 ਕਿਲੋਮੀਟਰ ਹੈ।
ਜੈਤੋ 8 ਕਿਲੋਮੀਟਰ, ਠੀਕ ਹੈ।
ਤੇ ਟੋਲ ਟੈਕਸ ਵਾਲਾ ਜੀਦਾ ਪਿੰਡ 2 ਕਿਲੋਮੀਟਰ ਹੈ।
ਠੀਕ ਆ, ਉਹ 2 ਕਿਲੋਮੀਟਰ।
ਹਾਂਜੀ, ਇਹ ਪਿੰਡ ਵਿਚਾਲੇ ਆ ਜਾਂਦਾ ਹੈ, ਵੱਡੇ ਰੋਡ ਤੋਂ ਜਾਣੀ ਕਿ ਪਿੱਛੇ ਹਟਵਾਂ ਪਿੰਡ ਹੈ ਜੀ।
ਠੀਕ ਹੈ।
ਹਾਂਜੀ।
ਵੀ ਇਹ ਆਸੇ-ਪਾਸੇ ਦੇ ਜਾਣੀ ਕਿ ਲੱਗ ਜਾਂਦੇ ਆ, ਹਨਾ?
ਜੀ ਜੀ, ਹਾਂਜੀ।
ਠੀਕ ਹੈ।
ਤੇ ਆਪਾਂ ਇਧਰੋਂ ਬਾਈ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ।
ਇਹ ਬਾਈ ਜੀ ਗਿਰਲੈਂਡੋ ਗਾਂ, ਦੂਜਾ ਸੂਆ ਸੂਈ ਆ।
ਹਾਂਜੀ, ਠੀਕ ਆ।
ਪਹਿਲੇ ਸੂਏ ਦਾ ਰਿਕਾਰਡ ਜਿਹੜਾ ਮਾਲਕਾਂ ਦੇ ਦੱਸਣ ਮੁਤਾਬਕ 22 ਤੋਂ 23 ਲੀਟਰ ਰਿਹਾ ਹੈ।
ਪਹਿਲੇ ਸੂਏ 22 ਤੋਂ 23 ਲੀਟਰ ਦਿੱਤਾ ਹੈ।
ਹਾਂਜੀ, ਐਤਕੀ ਆਸਮੀਤ ਚੰਗੀ ਆ।
ਠੀਕ ਹੈ, ਠੀਕ ਹੈ। ਐਤਕੀ ਤਾਂ ਫਿਰ ਚੰਗਾ ਦਊਗੀ, ਹੈ ਨਾ?
ਹਾਂਜੀ, ਦੂਜਾ ਸੂਆ ਸੂਈ ਆ, ਮਗਰ ਇਹਦੇ ਬੱਚਾ ਆ ਖੜਾ ਜੀ ਤੁਸੀਂ ਦਿਖਾਓ।
ਆਹ ਬੱਚਾ ਗਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੀ 11-12 ਦਿਨ ਹੋ ਗਏ, 11-12 ਦਿਨ ਹੋ ਗਏ।
11-12 ਦਿਨ। ਕਿੰਨਾ ਦੁੱਧ ਆ ਹੁਣ?
16 ਤੋਂ 17 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ,
ਠੀਕ ਆ, ਕੰਡੇ ਵਾਲਾ ਤਿਆਰ ਹੈਗਾ।
ਕੰਡੇ ਵਾਲਾ ਤਿਆਰ ਹੈ। ਤੇ ਹਜੇ ਤਾਂ ਕਣ ਚੱਲਿਆ, ਮੈਲਾ ਮਾਰਨ ਲੱਗੀ ਹੈ ਯਾਨੀ ਕਿ, ਤੇ ਉਸ ਤੋਂ ਬਾਅਦ ਹੀ ਸਟਾਰਟ ਹੁੰਦਾ ਦੁੱਧ।
ਠੀਕ ਹੈ। ਠੀਕ ਹੈ ਵੀ ਜਾਣੀ ਹਜੇ ਤਾਂ ਵਧੂਗੀ।
ਹਾਂਜੀ,
ਠੀਕ ਹੈ। ਤੇ ਮੁੱਲ ਕਿੰਨਾ ਰੱਖਦੇ ਆਪਾਂ ਇਹਦਾ?
ਇਹਦਾ ਮੁੱਲ 98,000 ਹੈ ਜੀ।
98,000।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾਨਤਾਨ। ਠੀਕ ਆ। ਤੇ ਚੋਣ ਚਾਣ ਚ ਕਿਵੇਂ ਆ ਇਹ?
ਚੋਣ ਇੱਕ ਨੰਬਰ ਹੈ ਜੀ, ਮੋਟੀ ਧਾਰ ਜਾਵਾਂ।
ਇੱਕ ਨੰਬਰ ਆ।
ਹਾਂਜੀ,
ਠੀਕ ਆ। ਤੇ ਥਣ ਥੁਣ ਕਿਵੇਂ ਆ? ਥਣ ਤਾਂ ਬਾਹਲੇ ਚੰਗੇ ਆ, ਹਨਾ?
ਥਣ ਦਿਖਾਓ ਜੀ।
ਥਣ ਤਾਂ ਬਹੁਤ ਜ਼ਿਆਦਾ ਚੰਗੇ ਆ, ਹਨਾ? ਦੇਖ ਸਕਦੇ ਹੋ ਤੁਸੀਂ ਦੋਸਤੋ, ਥਣ ਬਹੁਤ ਜ਼ਿਆਦਾ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆ, ਦੇਖੋ ਤੁਸੀਂ। ਤੇ ਸਪੇਸ ਵੀ ਬਹੁਤ ਆ ਤੇ ਕੰਪੈਕਟ ਅਡਰ ਹੈਗਾ, ਯਾਨੀ ਕਿ ਬਹੁਤ ਚੰਗਾ ਲੇਵਾ ਹੈਗਾ। ਨਾੜਾਂ ਨੂੜਾਂ ਵੀ ਬਹੁਤ ਆ ਤੇ ਬਾਕੀ ਵੱਡੀ ਵੁੱਡੀ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਵੇਲ ਬਹੁਤ ਆ, ਕੱਦ ਵੀ ਚੰਗਾ ਤੇ ਢਾਂਚਾ ਵੀ ਖੁੱਲ੍ਹਾ ਡੁੱਲ੍ਹਾ ਹੈਗਾ, ਪੂਰੀ ਮਜ਼ਬੂਤ ਢਾਂਚੇ ਦੀ ਗਾਂ ਗੀ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ। ਬਾਕੀ ਅਡਰ ਦੇਖ ਸਕਦੇ ਹੋ, ਬੰਦ ਹਵਾਨੇ ਦੇ ਵਿੱਚ ਹੈਗੀ। ਅਡਰ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖ ਸਕਦੇ ਹੋ ਤੁਸੀਂ। ਨਾੜਾਂ ਵੀ ਬਹੁਤ ਆ ਤੇ ਥਣ ਬਹੁਤ ਸੋਹਣੇ ਆ, ਕੋਈ ਕਮੀ ਨਹੀਂ ਹੈਗੀ ਕਿ ਬੈੜ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਬਾਡੀ ਬਣਤਰ ਦੀ ਪੂਰੀ ਚੰਗੀ ਹੈਗੀ, ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਹੈਗੀ ਗੀ, ਮਤਲਬ ਕਮੀ ਦੀਂਦੀ ਨਹੀਂ ਕੋਈ ਵੀ। ਸੋਹਣੀ ਵੀ ਆ, ਸਨੱਖਪੁਣਾ ਵੀ ਹੈਗਾ ਗਾ, ਸਨੱਖਪੁਣਾ ਵੀ ਪੂਰਾ ਗਾ ਤੇ ਦੁੱਧ ਵੀ ਚੰਗਾ ਦਊਗੀ ਤੇ ਚੰਗੀ ਸੰਭੀ ਪਲੀ ਆ। ਫੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਾਡੀ ਬਣਤਰ ਦੁਬਾਰੇ ਦੇਖ ਸਕਦੇ ਹੋ, ਵੇਲ ਬਹੁਤ ਆ ਗਈ। ਤੇ ਬਾਕੀ ਤੁਹਾਨੂੰ ਆਪਾਂ ਅਡਰ ਦੁਬਾਰੇ ਦਿਖਾ ਦਿੰਨੇ ਆ। ਨਾੜਾਂ ਤੇ ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਸਾਫ ਸੁਥਰੀ ਹੈਗੀ ਲੇਵੇ ਇਹਨਾਂ ਕੋਲ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੇ ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ, ਪੂਰੇ ਮਜ਼ਬੂਤ ਢਾਂਚੇ ਦੀ ਹੈਗੀ ਤੇ ਦੁੱਧ ਇਹਨੇ ਵਧੀਆ ਦੇ ਦੇਣਾ। ਤੇ ਇਸ ਤੋਂ ਬਾਅਦ ਹੁਣ ਆਪਾਂ ਦੂਜੇ ਨੰਬਰ ਦੀ ਗੱਲ ਕਰਦੇ ਹਾਂ।
ਇਹ ਆ ਗਈ ਬਾਈ ਜੀ ਕ੍ਰਾਸ ਹੈ, HF cross ਆ ਜਾਂਦੀ ਹੈ।
ਠੀਕ ਹੈ, ਗਰਮੀ ਨਹੀਂ ਮੰਨਦੀ ਹੈ ਨਾ?
ਗਰਮੀ ਰਹਿਤ ਹੈ, ਗਰਮੀ ਨਹੀਂ ਮੰਨਦੀ। ਦੁੱਧ ਇਹਦਾ ਮੱਝਾਂ ਵਰਗਾ,
ਦੁੱਧ ਮੱਝਾਂ ਵਰਗਾ, ਫੈਟ ਚੰਗੀ ਆਉਣੀ ਆ ਪੂਰੀ, ਹੈ ਨਾ?
ਫੈਟ ਚੰਗੀ ਆਊਗੀ। ਇਹ ਕੱਲ ਸੂਈ ਆ ਸ਼ਾਮ ਨੂੰ।
ਇਹ ਮੈਨੂੰ ਲੱਗਦਾ ਗਿਰ ਦੇ ਨਾਲ ਨਹੀਂ ਕ੍ਰਾਸ ਲੱਗਦੀ।
ਹਾਂਜੀ, ਇਹ ਕੱਲ ਸ਼ਾਮ ਨੂੰ ਜਾਣੀ ਕਿ ਸੂਈ ਆ 6 ਜੁਲਾਈ ਨੂੰ।
ਠੀਕ ਹੈ,
ਮਗਰ ਇਹਦੇ ਬੱਚਾ ਹੈ।
ਮਗਰ ਬੱਚਾ
ਹਾਂਜੀ, ਤੁਸੀਂ ਬੈਠਾ ਉਹ ਦਿਖਾ ਦਿਓ ਮਗਰ ਬੱਚਾ ਜੀ।
ਇੱਧਰ ਬੈਠਾ ਹੈ ਨਾ।
ਹਾਂਜੀ,
ਇਹ ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਦੇਖ ਸਕਦੇ ਹੋ ਬੱਚਾ ਹੈਗਾ ਤੇ ਹੈ ਬਹੁਤ ਸੋਹਣਾ ਪਰ।
ਤੇ ਇਹਦਾ ਸੂਆ ਬਾਈ?
ਸੂਆ ਬਾਈ ਜੀ ਇਹ ਤੀਜਾ ਸੂਈ ਆ।
ਤੀਜਾ ਸੂਆ ਸੂਈ ਆ।
ਹਾਂਜੀ, ਕੋਈ ਵੀ ਬੰਦਾ ਇਹ ਤਾਂ ਆਪਾਂ ਨੂੰ ਕੋਈ ਤਸੱਲੀ ਕਿਸੇ ਨੇ ਵੀ ਕਰਨੀ ਹੈ, ਜੇਰ ਦੀ ਵੀਡੀਓ ਫੋਟੋ ਸਾਰਾ ਕੁਝ ਹੁੰਦਾ ਹੈ, A to Z complete ਹੈ।
ਠੀਕ ਆ। ਠੀਕ ਆ, ਜੇਰ ਜੂਰ ਕੰਪਲੀਟ ਆ।
ਹਾਂਜੀ।
ਠੀਕ ਆ।
ਤੇ ਇਸ ਟਾਈਮ ਜਿਹੜਾ ਮੈਂ ਬੋਲਾ ਇਹਦਾ ਇੱਕ ਟਾਈਮ ਦਾ 3.5 3.75 ਕਿਲੋ ਕੱਢ ਰਹੇ ਹਾਂ।
ਕੱਢਿਆ ਗਾ ਇੰਨਾ।
ਹਾਂਜੀ।
ਠੀਕ ਆ।
ਤੇ 8-9 ਕਿਲੋ ਬੋਲਾ ਹਾਜ਼ਰ ਹੈ ਇਸ ਟਾਈਮ।
ਠੀਕ ਆ।
ਦੁੱਧ ਦੀ ਆਸ ਉਮੀਦ ਹੈ 16-17 ਕਿਲੋ ਪਾ ਸਕਦੀ ਹੈ।
16-17 ਕਿਲੋ ਪਾ ਦੂਗੀ।
ਹਾਂਜੀ, ਤੁਸੀਂ ਇਹਦਾ ਥਣ ਹਵਾਨਾ ਦਿਖਾ ਦਿਓ।
ਤੇ ਬਾਕੀ ਥਣ ਥੁਣ ਬਹੁਤ ਚੰਗੇ ਇਹਦੇ ਵੀ ਹਨਾ।
ਹਾਂਜੀ, ਮੁੱਠੀ ਵਾਲੇ ਥਣ ਹੈ ਮੱਝਾਂ ਵਾਂਗੂ ਜਮਾਂ।
ਮੁੱਠੀ ਵਾਲੇ ਥਣ ਆ, ਤੁਸੀਂ ਦੇਖ ਸਕਦੇ ਹੋ, ਮੋਟੇ ਥਣ ਆ, ਬਹੁਤ ਵਧੀਆ ਮਜ਼ਬੂਤ ਆ ਪੂਰੇ। ਤੇ ਬਾਕੀ ਆਪ ਵੀ ਚੰਗੀ ਆ, ਪ੍ਰਿੰਟ ਵੀ ਸੋਹਣਾ ਹੈਗਾ ਪੂਰਾ, ਤੁਸੀਂ ਦੇਖ ਸਕਦੇ ਹੋ।
ਬੜੀ ਪਿੱਛੇ ਦੇ ਮਾਰੋ।
ਤੇ ਮੁੱਲ ਆਪਾਂ ਕਿੰਨਾ ਕਰਦੇ ਬਾਈ ਇਹਦਾ?
ਇਹਦਾ ਮੁੱਲ 58,000 ਹੈ ਜੀ।
ਠੀਕ ਆ, ਉਹਦੇ 'ਚ ਹੋ ਜੂ ਮਾਨਦਾਨ ਹਨਾ।
ਮਾਨਤਾਨ ਹੋ ਜੂ। ਹਾਂਜੀ।
ਠੀਕ ਆ। ਤੇ ਜਿਵੇਂ ਹੁਣ ਚੋਈ ਆ ਬਾਈ, ਚੋਣ ਚਾਣ ਚ ਕਿਵੇਂ, ਵਧੀਆ ਗਈ?
ਇੱਕ ਨੰਬਰ ਹੈ ਜੀ, ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ। ਤੇ ਬਾਕੀ ਦੋਸਤੋ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ, ਪ੍ਰਿੰਟ ਬਹੁਤ ਸੋਹਣਾ ਇਹਦਾ ਤੇ ਬਾਡੀ ਬਣਤਰ ਦੀ ਵੀ ਚੰਗੀ ਆ ਪੂਰੀ, ਕੋਈ ਲਿੱਸੀ ਨਹੀਂ ਹੈਗੀ ਗੀ, ਵਧੀਆ ਸੰਭੀ ਵੀ ਆ। ਦੇਖ ਸਕਦੇ ਹੋ ਤੁਸੀਂ, ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ। ਵੇਲ ਵੀ ਬਹੁਤ ਆ ਗਈ ਇਹਦੀ। ਤੇ ਬਾਕੀ ਥਣ ਬਹੁਤ ਚੰਗੇ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਚੰਗੇ। ਤੇ ਥੋੜ੍ਹਾ ਜਿਹਾ ਤਾਜ਼ੀ ਸੂਈ ਕਰਕੇ ਕਰਦੀ ਹੈਗੀ। ਤੇ ਬਾਡੀ ਬਣਤਰ ਬਹੁਤ ਚੰਗੀ ਹੈ ਇਹਦੀ ਵੀ। ਤੇ ਬਾਕੀ ਜਿਹੜੀ ਇਹਦੀ ਫੈਟ ਆ ਉਹ ਇਹਦੀ ਬਹੁਤ ਰਹੂਗੀ, ਮੱਝ ਦੇ ਬਰਾਬਰ ਹੀ ਦੁੱਧ ਇਹਦਾ ਰਹੂਗਾ। ਜਿਵੇਂ ਕਿ ਮੱਝਾਂ ਦਾ ਦੁੱਧ ਹੁੰਦਾ ਨਾ, ਉਸ ਤਰ੍ਹਾਂ ਇਹਦਾ ਦੁੱਧ ਰਹੂਗਾ। ਫੈਟ ਫੂਡ ਇਹਦੀ ਪੂਰੀ ਚੰਗੀ ਆਉਣੀ ਹੈਗੀ। ਤੇ ਤੀਜੇ ਨੰਬਰ 'ਤੇ ਹੁਣ ਆਪਾਂ ਆਹ ਗਾਂ ਦੀ ਗੱਲ ਕਰਦੇ ਹਾਂ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ।
ਇਹਨੂੰ ਸੂਈ ਨੂੰ ਹੋ ਗਏ ਜੀ 21 ਤੋਂ 22 ਦਿਨ।
ਅੱਛਾ।
ਠੀਕ ਹੈ ਜੀ। ਜਿਹੜਾ ਇਸ ਟਾਈਮ ਦੁੱਧ ਦੇ ਥੱਲੇ ਹਾਜ਼ਰ ਹੈ 11 ਤੋਂ 12 ਕਿਲੋ ਹੈ।
ਠੀਕ ਆ, ਜਾਣੀ ਕਿ ਇੰਨਾ ਤਿਆਰ ਹੈਗਾ।
ਤਿਆਰ ਆ, ਹਾਂਜੀ।
ਠੀਕ ਆ। ਕੋਈ ਚੋਕ ਆਹ?
ਮਗਰ ਇਹਦੇ ਵੱਛੀ ਹੈ। ਇਹ ਵੱਛੀ ਹੈ, ਹਾਂਜੀ।
ਠੀਕ ਆ, ਇਹਦੇ ਮਗਰ ਵੱਛੀ ਆ ਨਾ।
ਵੱਛੀ ਹੈ, ਹਾਂਜੀ।
ਠੀਕ ਆ, ਇਹ ਵੱਛੀ ਆ ਦੋਸਤੋ ਇਹਦੇ ਮਗਰ, ਤੁਸੀਂ ਦੇਖ ਸਕਦੇ ਹੋ। ਤੇ
ਇਹਦੀ ਮੈਂ ਤੁਹਾਨੂੰ ਕਹਾਂਗਾ ਵੀ ਇੱਕ ਰੱਸੀ ਨਾ ਦਿਖਾ ਦਿਓ, ਇਹਦੀ ਛਾਪ ਉਤਰੀ ਹੋਈ ਆ ਸਾਈਡ ਦੀ।
ਅੱਛਾ, ਸੱਜੇ ਪਾਸੇ ਦੀ।
ਹਾਂਜੀ ਹਾਂਜੀ।
ਠੀਕ ਆ।
ਦਿੱਕਤ ਕੋਈ ਨਹੀਂ, ਟਿੱਕਾ ਕੋਈ ਨਹੀਂ, ਭੱਜਣ ਨੱਠਣ ਦੇ ਵਿੱਚ ਕੋਈ ਹੈ ਨਹੀਂਗਾ, ਸੂਈ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਡਿੱਕਾ ਕੋਈ ਨਹੀਂ ਹੈ ਨਾ।
ਬਸ ਦੇਖਣ ਦੇ ਵਿੱਚ ਹੱਡ ਨਹੀਂ ਮੈਂ ਹੱਡ ਨਹੀਂ ਮੈਂ ਬਸ ਦੇਖਣ ਦੇ ਵਿੱਚ।
ਜਾਣੀ ਕਿਸੇ ਪ੍ਰੋਬਲਮ ਕਿਸੇ ਤਰ੍ਹਾਂ ਦੀ ਵੀ ਨਹੀਂ ਹੈਗੀ, ਜਾਣੀ ਵੀ ਊਂ ਜਾਣੀ ਦੇਖਣ ਨੂੰ ਲੱਗਦੀ ਹੈ ਨਾ।
ਹਾਂਜੀ, ਕੋਈ ਦਿੱਕਤ ਨਹੀਂ ਜੀ।
ਹਾਂ, ਵੀ ਊਂ ਕੋਈ ਦਿੱਕਤ ਨਹੀਂ ਹੈ ਨਾ। ਠੀਕ ਆ। ਤੇ ਇਹ ਤੋਂ ਆਸ ਕਿੰਨੀ ਕਾ ਹੋਰ ਦੁੱਧ ਦੀ ਵੱਧ ਸਕਦੀ ਹੈ?
ਵੈਸੇ ਬਾਈ ਜੀ ਗਰਮੀ ਹੋਣ ਕਰਕੇ ਵੀ ਦੁੱਧ ਥੋੜਾ ਜਿਹਾ ਘਟੀ ਹੈ, 14 ਕਿਲੋ ਤੇ ਜਾਵੜੀ ਸੀਗੀ, ਗਰਮੀ ਥੋੜੀ ਜ਼ਿਆਦਾ ਪੈਣ ਕਰਕੇ ਦੁੱਧ ਇਹ ਘਟ ਗਈ ਹੈ।
ਠੀਕ ਆ। ਅੱਛਾ, ਗਰਮੀ ਦਾ ਕਰਕੇ ਆ ਨਾ, ਫਰਕ ਪੈ ਜਾਂਦਾ ਨਾ।
ਹਾਂਜੀ, ਫਰਕ ਪੈਣ ਦਾ ਜੀ।
ਤੇ ਬਾਕੀ ਚੋਣ ਚਾਣ ਚ ਕਿਵੇਂ ਆ?
ਚੋਣ ਚ ਇੱਕ ਨੰਬਰ ਹੈ ਜੀ, ਪੋਲੀ ਧਾਰ ਹੈ।
ਜਮਾਂ ਸਹੀ ਆ।
ਹਾਂਜੀ।
ਠੀਕ ਆ। ਤੇ ਇਹਦਾ ਆਪਾਂ ਕਿੰਨਾ ਮੁੱਲ ਰੱਖਦੇ ਆ?
ਇਹਦਾ ਮੁੱਲ 40,000 ਹੈ ਜੀ।
ਅੱਛਾ, ਇਹਦਾ ਮੁੱਲ 40,000 ਆ।
ਹਾਂਜੀ।
ਠੀਕ ਆ, ਮੌਕੇ ਤੇ ਹੋ ਜੂ ਮਾਨਦਾਨ ਹਨਾ।
ਮਾਨਤਾਨ ਹੋ ਜੂ। ਹਾਂਜੀ।
ਠੀਕ ਆ, ਖੋਲ ਲੈ ਇਹਨੂੰ ਵੀ।
ਜਰਸੀ।
ਇਹਦੀ ਵੀ ਦੋਸਤੋ ਆਪਾਂ ਡਿਟੇਲ ਤੁਹਾਨੂੰ ਲੈਤੀ ਹੈਗੀ ਤੇ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੇਖ ਸਕਦੇ ਹੋ, ਚੰਗੀ ਆ। ਤੇ ਜਿਹੜੀ ਕਮੀ ਆ ਉਹ ਤੁਹਾਨੂੰ ਦੱਸ ਹੀ ਦਿੱਤੀ ਆ। ਦਿੱਕਤ ਕੋਈ ਨਹੀਂ ਹੈਗੀ, ਪਰ ਦੇਖਣ ਨੂੰ ਲੱਗਦੀ ਹੈਗੀ ਬਸ ਵੀ ਇੱਕ ਪਾਸੇ ਦੀ ਛਾਪ ਉਤਰੀ ਵੀ ਹੈਗੀ ਤੇ ਵੈਸੇ ਇਹਨੂੰ ਕੋਈ ਦਿੱਕਤ ਨਹੀਂ ਹੈਗੀ ਗੀ। ਤੇ ਬਾਕੀ ਸਾਂਭੀ ਵੀ ਇਹ ਵੀ ਚੰਗੀ ਆ ਤੇ ਥਣ ਚੰਗੇ ਆ ਇਹਦੇ ਵੀ, ਮੁੱਠੀ ਦੀ ਚਵਾਈ ਵਾਲੇ ਥਣ ਆ ਇਹਦੇ ਵੀ ਬਹੁਤ ਵਧੀਆ। ਬੈਕ ਸਾਈਡ ਤੋਂ ਦੇਖ ਸਕਦੇ ਹੋ। ਤਿੰਨਾਂ ਗਾਵਾਂ ਦੀ ਤਕਰੀਬਨ ਤੁਹਾਨੂੰ ਆਪਾਂ ਡਿਟੇਲ ਸਾਰੀ ਸਾਰੀ ਲੈਤੀ ਹੈਗੀ। ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰ ਸਕਦੇ ਹੋਗੇ। ਤੇ ਆਪਣੇ ਆਪਣੀ ਜਗ੍ਹਾ ਤੇ ਗਾਵਾਂ ਸਾਰੀਆਂ ਹੀ ਚੰਗੀਆਂ ਗੀਆਂ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।
ਨਾਮ ਮਨਪ੍ਰੀਤ ਸਿੰਘ।
ਹਾਂ ਬਾਈ, ਐਡਰੈਸ ਬੋਲ ਦਿਓ ਇੱਕ ਵਾਰੀ ਦੁਬਾਰੇ।
ਐਡਰੈਸ ਹੈਗਾ ਜੀ, ਨਾਮ ਮਨਪ੍ਰੀਤ ਸਿੰਘ।
ਹਾਂਜੀ।
ਪਿੰਡ ਦਬੜੀ ਖਾਨਾ।
ਹਾਂ।
ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਹੈ।
ਨੇੜੇ ਆਪਾਂ ਨੂੰ 6 ਕਿਲੋਮੀਟਰ ਪੈ ਜਾਂਦਾ ਬਾਜਾਖਾਨਾ।
ਠੀਕ ਹੈ।
ਜੈਤੋ ਮੰਡੀ 8 ਕਿਲੋਮੀਟਰ।
ਠੀਕ ਹੈ।
ਟੋਲ ਟੈਕਸ ਵਾਲਾ ਜੀਦਾ ਪਿੰਡ ਹੈਗਾ ਜੀ 2 ਕਿਲੋਮੀਟਰ।
ਠੀਕ ਹੈ।
ਮੋਬਾਈਲ ਨੰਬਰ ਹੈ 9627730099।
ਇੱਕ ਵਾਰੀ ਦੁਬਾਰੇ ਬੋਲ ਦਿਓ।
9627300089।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ।
ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਤੇ ਤੁਸੀਂ ਜਾਨਵਰ ਖਰੀਦ ਸਕਦੇ ਹੋਗੇ। ਧੰਨਵਾਦ।